ਉਹ ਭਰਾਵਾ ਆ ਜਾ ਇੱਧਰ ਨੂੰ, ਤੇ ਤੇ ਲੇਬਰ ਕੋਰਟ ਵਾਲੇ ਕੇਸ ਨਾ ਕਰ ਦੇਣ। ਆ ਜਾ, ਤੇਰੇ ਬਾਪੂ ਦੇ ਕੋਰਟ ਤੇ ਕੇਸ ਕਰ ਦੇਣਾ, ਕਹਿਣਾ ਬੱਚੇ ਤੋਂ ਕੰਮ ਲਿਆ ਯਾਰ। ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ ਮੈਂ ਤੁਹਾਡਾ ਆਪਣਾ Monty Mann, ਅੱਜ ਤੁਹਾਨੂੰ ਕੁਝ ਪੁਰਾਣੀਆਂ ਯਾਦਾਂ ਤਾਜ਼ੀਆਂ ਕਰਾਉਣ ਲੱਗੇ ਆ ਜੀ। ਆ ਦੇਖ ਲਓ, ਆ ਕੱਦੂ ਕੰਡ ਆ ਤੇ ਬੋਲਦਾਂ ਵਾਲੇ ਸੁਹਾਗੇ ਨਾਲ ਕੱਦੂ ਹੋ ਰਿਹਾ। ਦੇਖੋ ਇੱਕ ਛੋਟਾ ਕਿਸਾਨ ਜਿਹੜਾ ਸਾਡਾ ਨਿੱਕਾ ਜਿਹਾ ਕਿਸਾਨ, ਇਹ ਵੀ ਵਿੱਚ ਕੱਖ ਚੁਗ ਰਿਹਾ ਆ। ਉਹ ਭਰਾਵਾ ਆ ਜਾ ਇੱਧਰ ਨੂੰ, ਤੇ ਤੇ ਲੇਬਰ ਕੋਰਟ ਵਾਲੇ ਕੇਸ ਨਾ ਕਰ ਦੇਣ। ਆ ਜਾ, ਤੇਰੇ ਬਾਪੂ ਦੇ ਕੋਰਟ ਤੇ ਕੇਸ ਕਰ ਦੇਣਾ, ਕਹਿਣਾ ਬੱਚੇ ਤੋਂ ਕੰਮ ਲਿਆ ਜਾ ਰਿਹਾ ਆ। ਹਾਂਜੀ ਭਾਜੀ, ਕਿੱਦਾਂ, ਕੀ ਚੱਕਰ ਕੀ ਪੈ ਗਿਆ?
ਭਾਜੀ ਪੈਰ 'ਚ ਰੋਡ ਲੱਗ ਗਿਆ, ਰੋਡ ਆ।
ਲਓ ਬਈ ਦੋਸਤੋ, ਦੇਖੋ ਵੀ ਬੋਲਦ ਚੱਲ ਪਏ ਆ, ਸੁਹਾਗਾ ਦੇਣ ਡਏ ਆ। ਇਹ ਭਰਾ ਕਰ ਰਿਹਾ ਬੋਲਦਾਂ ਨਾਲ ਸੁਹਾਗਾ ਦੇ ਰਿਹਾ, ਖੇਤੀ ਬੋਲਦਾਂ ਨਾਲ ਹੋ ਰਹੀ ਆ। ਟਰੈਕਟਰ ਵੀ ਹੈਗਾ ਭਰਾ ਤੋਂ, ਪਰ ਸ਼ੌਂਕ ਨਾਲ ਕਹਿੰਦਾ ਨਾਲੇ ਇਹਨਾਂ ਦੀ ਮਿਹਨਤ ਹੋ ਜਾਊਗੀ ਤੇ ਇਹਨਾਂ ਨੂੰ ਖਾਧਾ ਪੀਤਾ ਪਚ ਜਾਊਗਾ, ਨਾਲੇ ਆਪ ਵੀ ਦੇਖੋ ਕਿੱਦਾਂ ਤੁਰਦਾ, ਜਿੱਦਾਂ ਭਲਵਾਨ ਆ, ਫੇਰ ਵੀ ਸਰੀਰ ਚੰਗਾ ਐਨ ਕੱਸਿਆ ਪਿਆ ਆ। ਲਓ ਜੀ। ਹਾਂਜੀ ਭਾਜੀ, ਤੁਸੀਂ ਕਿੱਦਾਂ?
ਪਾਪੇ ਦੇ ਨਾਲ।
ਤੁਸੀਂ ਵੀ ਭਾਜੀ ਆਏ ਆ ਡੈਡੀ ਨਾਲ ਕੱਦੂ ਕਰਾਉਣ ਆਏ ਆ? ਹਾਂਜੀ, ਬੋਲ ਕੇ ਦੱਸੋ, ਕੱਦੂ ਆਉਂਦਾ ਤੈਨੂੰ ਕਰਨਾ ਬੋਲਦਾ ਨਾ?
ਹਾਂ।
ਆਉਂਦਾ? ਯਾਰ ਤੂੰ ਹੈਗਾ ਤੇ ਨਿੱਕਾ ਜਿਹਾ, ਤੇਰੇ ਵਿੱਚ ਇੰਨੇ ਗੁਣ ਕਿੱਦਾਂ ਆ ਗਏ?
ਮੈਨੂੰ ਟਰੈਕਟਰ ਵੀ ਚਲਾਉਣਾ ਆਉਂਦਾ।
ਤੈਨੂੰ ਟਰੈਕਟਰ ਵੀ ਆਉਂਦਾ?
ਮੈਨੂੰ ਗੱਡੀ ਵੀ ਆਉਂਦੀ।
ਤੈਨੂੰ?
ਹਾਂ।
ਉਹ ਭਰਾਵਾ ਲਾਇਸੈਂਸ ਬਣਿਆ ਤੇਰਾ?
ਦੂਰ ਆ ਜਦੋਂ ਬੰਦਾ।
ਨਹੀਂ, ਅੱਛਾ ਲਾਇਸੈਂਸ ਨਹੀਂ ਬਣਿਆ ਤੇ ਆਉਂਦਾ ਤੈਨੂੰ ਸਾਰਾ ਕੁਝ ਹੀ ਆ। ਡੈਡੀ ਤੇਰਾ ਨਾਂ ਕੀ ਆ?
ਦਿੱਤਾ।
ਦੀਪਾ ਖੇੜੇ ਵਾਲਾ? ਦੀਪੇ ਖੇੜੇ ਵਾਲੇ ਦਾ ਮੁੰਡਾ?
ਹਾਂ।
ਯਾਰ ਦੇਖ ਲਓ, ਮੁੰਡਾ ਗੱਡੀ ਟਰੈਕਟਰ ਸਾਰਾ ਕੁਝ ਚਲਾ ਲੈਂਦਾ ਆ। ਆਹ ਇਹਦਾ ਡੈਡੀ ਆ ਮੁੰਡੇ ਦਾ, ਬੋਲਦਾ ਨਾ ਕਰ ਰਿਹਾ ਖੇਤੀ। ਬੋਲਦ ਵੀ ਲਿਬੜੇ ਆ ਤੇ ਭਰਾ ਦੇ ਵੀ ਛਿੱਟੇ ਪੈਣ ਡਏ ਆ। ਭਾਬੀ ਭਾਵੇਂ ਜਾ ਕੇ ਗਾਲਾਂ ਕੱਢੇ ਵੀ ਕੱਪੜੇ ਲਪੇਟ ਕੇ ਲੈ ਆਇਆ। ਪਰ ਕਿਸਾਨਾਂ ਦਾ ਇਹ ਰੋਜ਼ ਜ਼ਿੰਦਗੀ ਵਿੱਚ ਰੋਜ਼ ਦਾ ਇਹ ਕੰਮ ਹੁੰਦਾ ਹੈ ਨਾ, ਰੋਜ਼ ਹੀ ਇਹ ਦਿੱਕਤਾਂ ਜਿਹੜੀਆਂ ਆਉਂਦੀਆਂ ਰਹਿੰਦੀਆਂ। ਦੇਖ ਲਓ ਜੀ, ਬੋਲਦ ਮਾਰਦਾ ਪੂਛ, ਮਤਲਬ ਔਖਾ ਹੋ ਜਾਂਦਾ ਹੈ ਨਾ ਖੋਬੇ ਵਿੱਚ ਤੁਰਨਾ। ਪਰ ਇਸ ਵੇਲੇ ਮੈਂ ਕਿਹਾ ਚਲੋ ਤੁਹਾਨੂੰ ਇੱਕ ਬਚਪਨ ਦੀ ਜਿਹੜੀਆਂ ਅਸੀਂ ਮਤਲਬ ਨਿੱਕੇ ਹੁੰਦੇ ਕਿਤੇ ਕਿਤੇ ਟਾਹਵੀਆਂ ਟਾਹਵੀਆਂ ਅਸੀਂ ਦੇਖੀਆਂ ਚੀਜ਼ਾਂ ਇਹ, ਪਰ ਅੱਜ ਲਾ ਲਓ ਵੀ ਬਾਹਲਾ ਨਹੀਂ ਤਾਂ ਪੰਜਾਹ ਸਾਲ ਪਿੱਛੇ ਚਲ ਗਏ ਹੋਵਾਂਗੇ। ਤੇ ਉਦੋਂ ਸਾਡੇ ਬਜ਼ੁਰਗ ਦੇਖ ਲਓ ਸਵੇਰ ਨੂੰ ਚਾਰ ਵਜੇ ਉੱਠ ਕੇ ਤੇ ਇੱਦਾਂ ਬੋਲਦਾਂ ਦੇ ਮਗਰ ਇੱਦਾਂ ਤੁਰ ਪੈਂਦੇ ਹੁੰਦੇ ਸੀਗੇ, ਤੇ ਫੇਰ ਦਸ ਗਿਆਰਾਂ ਵਜੇ ਹਲ ਛੱਡਣੇ, ਫੇਰ ਰੋਟੀ ਪਾਣੀ ਖਾ ਕੇ ਤੇ ਤਿੰਨ ਕੁ ਵਜੇ ਫੇਰ ਹਲੀ ਲੱਗ ਜਾਣਾ, ਕਿਉਂਕਿ ਉਦੋਂ ਕੰਮ ਬਹੁਤ ਹੁੰਦੇ ਹੁੰਦੇ ਸੀ ਨਾ। ਇਹਨਾਂ ਨਾਲ ਵਿਚਾਰਿਆਂ ਨਾਲ ਕਿੰਨਾ ਕਿਤੇ ਨਿਬੜਦਾ ਹੁੰਦਾ ਸੀ। ਉਦੋਂ ਸੁੱਖ ਸੁਵਿਧਾ ਦੇ ਜਿਹੜੇ ਸਾਧਨ ਸੀ ਮੌਜੂਦ ਨਹੀਂ ਸੀ, ਪਰ ਇਸ ਵੇਲੇ ਸਾਡੇ ਕੋਲ ਬਹੁਤ ਜਿੱਦਾਂ ਸਾਧਨ ਹੋ ਗਏ ਆ, ਬਹੁਤ ਕੁਛ ਅਸੀਂ ਕਰਨ ਲੱਗ ਪਏ ਹਾਂ। ਇਹ ਚੀਜ਼ਾਂ ਜਿਹੜੀਆਂ ਇਹ ਪੰਜਾਬ ਦਾ ਕਲਚਰ, ਪੰਜਾਬ ਦੀਆਂ ਇਹ ਪੰਜਾਬ ਦੀ ਰੂਹ, ਪੰਜਾਬ ਦਾ ਇਹ ਸੁਨੱਖਾਪਨ ਕਹਿ ਸਕਦੇ ਹਾਂ ਇਸ ਚੀਜ਼ ਨੂੰ, ਕਿਉਂਕਿ ਇਹ ਚੀਜ਼ਾਂ ਨੇ ਪੰਜਾਬ ਨੂੰ ਅੱਜ ਜਿੰਨਾ ਵੀ ਮਾੜਾ ਮੋਟਾ ਖੁਸ਼ਹਾਲ ਬਣਾਇਆ ਆ, ਇਹ ਬਜ਼ੁਰਗਾਂ ਦੀ ਮਿਹਨਤ ਨੇ, ਬਜ਼ੁਰਗਾਂ ਦੇ ਜਿਹੜੇ ਕੀਤੇ ਹੋਏ ਯਤਨ ਸੀ।
ਕਿਉਂਕਿ ਉਦੋਂ ਇੰਨੀ ਈਰਖਾ ਬਖੀਲੀ ਨਹੀਂ ਹੁੰਦੀ ਸੀ। ਅੱਜ ਮਸ਼ੀਨੀ ਯੁੱਗ ਹੋ ਗਿਆ, ਮਸ਼ੀਨਾਂ ਜ਼ਰੂਰ ਆ ਗਈਆਂ, ਪਰ ਅੱਜ ਕੱਲ੍ਹ ਜਿੱਦਾਂ ਇਨਸਾਨ ਜਿਹੜਾ ਮਤਲਬੀ ਬਹੁਤ ਹੋ ਚੁੱਕਿਆ ਆ, ਇੱਕ ਦੂਜੇ ਨੂੰ ਦੇਖ ਕੇ ਆਪਾਂ ਜਰਦੇ ਨਹੀਂ ਹੈਗੇ। ਅੱਗੇ ਇੱਦਾਂ ਹੁੰਦਾ ਸੀ, ਅੱਗੇ ਬਜ਼ੁਰਗ ਜਿਹੜੇ ਹੁੰਦੇ ਸੀ ਨਾ, ਇੱਕ ਦੂਜੇ ਨੂੰ ਮਤਲਬ ਇੱਦਾਂ ਮਦਦ ਕਰਦੇ ਹੁੰਦੇ, ਆਪ ਤਾਂ ਤੇ ਜਾਂਦੇ ਹੁੰਦੇ ਸੀ, ਫੇਰ ਕਹਿੰਦੇ ਹੁੰਦੇ ਮੈਂ ਆਪ ਤੇ ਚੱਲਾਂ ਹਨਾ, ਤੇ ਇੱਕ ਦੂਜੇ ਦੇ ਨਾਲ ਕੰਮ 'ਚ ਕਰਾਉਣੇ, ਤੂੜੀਆਂ ਦੇ ਕੁੱਪ ਬੰਨਣੇ, ਇਹ ਚੀਜ਼ਾਂ ਆਮ ਹੁੰਦੀਆਂ ਸੀ ਸਾਡੇ। ਤੇ ਹੁਣ ਇਹ ਚੀਜ਼ਾਂ ਸਾਰਾ ਕੁਛ ਮੁੱਕ ਗਿਆ, ਖਤਮ ਹੋ ਗਿਆ, ਰੈਡੀਮੇਡ ਕੰਮ ਹੋ ਗਿਆ ਸਾਰਾ ਕੁਛ। ਅੱਗੇ ਜਦੋਂ ਨਾ ਕਿਤੇ ਥਿਆ ਵੀ ਲੱਗਣੀ ਇੱਦਾਂ ਕੰਮ ਕਰਦਿਆਂ ਨੂੰ, ਤਾਂ ਉਦੋਂ ਬੀਬੀਆਂ ਸਾਨੂੰ ਘਰਾਂ ਚੋਂ ਭੇਜਦੀਆਂ ਹੁੰਦੀਆਂ ਸੀਗੀਆਂ ਬਣਾ ਕੇ, ਲੱਸੀ ਭੇਜ ਦੇਣੀ ਜਾਂ ਸ਼ੱਕਰ ਪਾ ਕੇ, ਜਾਂ ਉਹਨਾਂ ਨੇ ਭੇਜ ਦੇਣਾ ਦੁੱਧ ਸੋਡਾ ਵੱਧ ਤੋਂ ਵੱਧ ਬਣਾ ਕੇ। ਮਤਲਬ ਹੁਣ ਤਾਂ ਇੱਦਾਂ ਆ ਵੀ ਜਦੋਂ ਵੀ ਕਿਤੇ ਇੱਦਾਂ ਦਾ ਕੰਮ ਹੁੰਦਾ, ਜਿੱਦਾਂ ਲੇਬਰ ਲੱਗੀ ਹੋਵੇ, ਤਾਂ ਲੇਬਰ ਵੀ ਹੁਣ ਕਹਿੰਦੀ ਆ ਵੀ ਭਾਜੀ ਕੋਕ ਦੀ ਬੋਤਲ ਲਿਆ ਦਿਓ। ਆਹ ਸਮੇਂ ਆ ਗਏ ਆ ਅਤੇ ਅਸੀਂ ਹੁਣ ਰੈਡੀਮੇਡ ਚੀਜ਼ਾਂ ਉੱਤੇ ਲੱਗ ਚੁੱਕੇ ਹਾਂ। ਸਾਡਾ ਜਿਹੜਾ ਸਰੀਰ ਆ ਹੁਣ ਉਨੀ ਜਾਨ ਨਹੀਂ ਰਹਿ ਗਈ ਵਿੱਚ ਸਰੀਰਾਂ ਦੇ, ਕਿਉਂਕਿ ਨਾ ਸਾਡੇ ਤੋਂ ਹੁਣ ਗਰਮੀ ਝੱਲੀ ਜਾਂਦੀ ਆ ਅਤੇ ਨਾ ਸਾਡੇ ਤੋਂ ਹੁਣ ਸਰਦੀ ਝੱਲੀ ਜਾਂਦੀ ਆ। ਪਰ ਆਹ ਦੇਖ ਲਓ ਜੀ, ਜਵਾਨ ਨਿੱਤਰੇ ਪਏ ਆ। ਵਾਹ ਕਰੀ ਮਾੜਾ ਕਿੱਦਾਂ ਕਰਦੇ ਹੁੰਦੇ, ਹੱਟ ਹੱਟ ਕਰਦੇ ਮਾੜਾ ਤਾਹਾਂ, ਮਤਲਬ ਜਿੱਦਾਂ ਤਾਹਾਂ ਦਾ ਮਤਲਬ ਉੱਪਰਲੇ ਨੂੰ ਕਹਿਣਾ ਵੀ ਹੋ ਜਾ ਘੁੰਮ ਜਾ, ਇਹਦਾ ਮਤਲਬ ਤਾਹਾਂ ਤਾਹਾਂ। ਬਜ਼ੁਰਗਾਂ ਨੂੰ ਤਾਂ ਪਤਾ ਹੋਣਾ, ਨਵੇਂ ਮੁੰਡਿਆਂ ਨੂੰ ਨਹੀਂ ਪਤਾ। ਮੈਂ ਕਿਹਾ ਚਲੋ ਦੱਸ ਦਿੰਦੇ ਆ। ਇਹ ਚੀਜ਼ਾਂ ਦੇਖ ਲਓ ਜੀ, ਪੰਜਾਬ ਦੇ ਵਿੱਚ ਅੱਜ ਵੀ ਜਿਉਂਦੀਆਂ ਜਾਗਦੀਆਂ। jallandhar Doaba ਕਹਿੰਦੇ, ਦੁਆਬਾ ਐਡਵਾਂਸ ਬਹੁਤ ਆ, ਪਰ ਭਰਾ ਨੇ ਪੁਰਾਣੀਆਂ ਚੀਜ਼ਾਂ ਸਾਂਭ ਕੇ ਰੱਖੀਆਂ ਆ। ਆਨੰਦ ਵੱਜ ਗਿਆ ਜੀ ਦੇਖ ਕੇ, ਰੂਹ ਤਾਜ਼ੀ ਹੋ ਗਈ ਅੱਜ। ਇਹ ਬੋਲਦ ਪਹਿਲਾਂ ਜਦੋਂ ਮੇਲਿਆਂ ਵਿੱਚ ਦੌੜਦੇ ਹੁੰਦੇ ਸੀ, ਹੁਣ ਇਹ ਬੋਲਦ ਜਿਹੜੇ ਆ ਇਹ ਖੇਤੀ ਦਾ ਕੰਮ ਕਰਦੇ ਆ।
ਦੌੜਦੇ।
ਤੁਸੀਂ ਭਾਜੀ ਕਿਹੜੀ ਕਲਾਸ 'ਚ ਪੜ੍ਹਦੇ ਆ?
ਮੈਂ ਲੱਦਣਾ।
ਹੈਂ, ਲੱਗਣਾ ਹਜੇ?
ਲੱਦਣਾ ਆ।
ਯਾਰ ਤੂੰ ਟਰੈਕਟਰ ਗੱਡੀਆਂ ਚਲਾ ਲੈਣਾ, ਹਜੇ ਤੂੰ ਲੱਗਣਾ ਹੀ ਆ।
ਇੱਥੇ ਸਕੂਲੇ ਲੱਦਿਆ ਸੀ।
ਹਾਂ,
ਉੱਥੇ ਪੜ੍ਹਾਈ ਨਹੀਂ ਸੀ ਜ਼ਿਆਦਾ ਤਾਂ।
ਪੜ੍ਹਾਈ ਥੋੜ੍ਹੀ ਸੀ ਉੱਥੇ, ਤੇ ਹੁਣ ਫੇਰ ਕਿੱਦਾਂ ਮਤਲਬ ਜ਼ਿਆਦਾ ਹੁਸ਼ਿਆਰ ਵਾਲੇ ਸਕੂਲੇ ਲੱਗਣਾ? ਯਾਰ ਤੂੰ ਬੰਦਾ ਹੁਸ਼ਿਆਰ ਲੱਗਦਾ ਮੈਨੂੰ, ਹੁਸ਼ਿਆਰ ਆ। ਲਓ ਵੀ ਦੋਸਤੋ, ਇਹ ਗੱਲਾਂ ਬਾਤਾਂ ਦੇਖ ਲਓ ਜੀ, ਤੁਹਾਨੂੰ ਮੈਂ ਕਿਹਾ ਚਲੋ ਯਾਦਾਂ ਦਿਖਾ ਦਈਏ ਪੁਰਾਣੀਆਂ। ਠੀਕ ਆ ਦੋਸਤੋ, ਕਰ ਲੈ ਦਰਸ਼ਨ ਤੁਸੀਂ, ਹੁਣ ਅਸੀਂ ਵੀ।
ਗਲਤੀਆਂ ਵੀ ਦੱਸਿਓ, ਗਲਤੀਆਂ ਵੀ ਦੱਸਿਓ।
ਹਾਂਜੀ
ਮੈਂ ਕਿਹਾ ਪਹਿਲੀ ਵਾਰੀ ਦੇਣੇ ਮੈਂ।
ਹਾਂ, ਗਲਤੀ ਵੀ ਕਹਿੰਦਾ ਦੱਸਿਓ। ਪਹਿਲੀ ਵਾਰ ਮੈਂ ਸੁਹਾਗਾ ਦੇਣ ਲੱਗਾ ਬੋਲਦਾ ਨਾ, ਤੇ ਰਹਿਲ ਸਹੀ ਬਗਲਦਾ ਆ, ਉਹ ਬੋਲਦੇ ਟੇਢੇ ਚੱਲ ਗਿਆ ਵੀ ਰਹਿਲ ਗਲਤ ਹੋ ਗਿਆ ਵੀ ਆਊਟ ਹੋ ਗਿਆ ਕੰਮ ਤੇਰਾ ਬਈ ਦੀਪੇ ਭਾ, ਆਊਟ ਹੋ ਗਿਆ ਕੰਮ।
ਹਾਂ।
ਹਾਂ, ਲੀਓ ਭਟਕ ਗਿਆ ਤੂੰ।
<laughs>
ਚਲੋ ਠੀਕ ਹੈ ਦੋਸਤੋ, ਇਜਾਜ਼ਤ ਮੰਗਦੇ ਹਾਂ ਜੀ ਹੁਣ ਤੁਹਾਡੇ ਤੋਂ। ਇੰਨੀਆਂ ਕੁ ਬੇਨਤੀਆਂ ਕਰਿਓ ਪ੍ਰਵਾਨ। ਤੁਸੀਂ ਆਪਣਾ ਕੀਮਤੀ ਸਮਾਂ ਸਾਡੀ ਵੀਡੀਓ ਨੂੰ ਦੇਖਣ ਲਈ ਲਾਇਆ, ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦ ਕਰਦੇ ਹਾਂ ਜੀ। ਮੈਂ ਚੱਲਦਾ ਹੁਣ, ਮੈਂ ਤੁਹਾਡਾ ਆਪਣਾ Monty Mann.